ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਹੈਗੇ ਆਂ ਡਡਲੀ ਰੋਡ ਗੁਰੂ ਘਰ ਦੇ ਵਿੱਚ ਤੇ Sikh temple kabaddi club Wolverhampton ਦੀ ਮੀਟਿੰਗ ਹੋਈ ਆ। ਐਤਕੀਂ ਸੀਜ਼ਨ ਦੇ ਵਿੱਚ, ਕਬੱਡੀ ਦੇ ਸੀਜ਼ਨ ਦੇ ਵਿੱਚ ਕਿਹੋ ਜਿਹਾ ਟੀਮ ਨੇ ਪਰਫਾਰਮੈਂਸ ਕੀਤੀ, ਕਿਹੋ ਜਿਹਾ ਸਾਰਿਆਂ ਦਾ ਸਹਿਯੋਗ ਰਿਹਾ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਅੱਜ ਜਿਹੜੀ ਮੀਟਿੰਗ ਹੋਈ ਸੀ, ਇਸ ਦੇ ਬਾਅਦ ਸਾਰੇ ਮੈਂਬਰ ਜਿਹੜੇ ਆ ਤਕਰੀਬਨ ਆਏ ਹੋਏ ਆ, ਕੁਝ ਕੁ ਮੈਂਬਰ ਬਾਹਰ ਨੇ। ਤੇ ਜੋ ਵੀ ਇਸ ਮੀਟਿੰਗ ਦੇ ਵਿੱਚ ਉਹ ਸਾਰੀ ਚਰਚਾ ਹੋਈ ਆ ਵੀ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਕਬੱਡੀ ਦੇ ਵਿੱਚ ਟੂਰਨਾਮੈਂਟ ਹੋਏ ਆ, ਉਹਨਾਂ ਦਾ ਕੀ ਮੁਲਾਂਕਣ ਹੋਇਆ, ਉਹ ਸਾਰੀ ਗੱਲਬਾਤ ਆਪਾਂ ਕੀਤੀ ਆ। ਸੋ ਅੱਗੇ ਆਪਾਂ ਗੱਲਬਾਤ ਜਾਰੀ ਰੱਖਾਂਗੇ। ਤੇ ਬੱਲ ਸਾਹਿਬ, ਤੁਹਾਡਾ ਸ਼ੁਕਰੀਆ ਪਹਿਲਾਂ।
Thank you ਜੀ।
ਤੁਸੀਂ ਵੀਡੀਓ ਬਣਾਈ ਆ, ਹੈਂ। ਪਹਿਲਾਂ ਤੁਹਾਨੂੰ ਮੈਂ ਫਰੇਮ ਦੇ ਵਿੱਚ ਦਿਖਾ ਦੇਵਾਂ। ਕਾਕਾ, ਲੁਕਦੇ ਨਹੀਂ ਫਿਰਨਾ, ਤੁਸੀਂ ਉੱਥੇ ਆਓ ਤੁਸੀਂ। ਹਾਂ, ਇੱਦਾਂ ਨਹੀਂ। ਹਾਂ, ਇਹ ਆ ਦੇਖੋ, ਨਹੀਂ ਪੈਂਦੀ ਆ। ਐਤਕੀਂ ਜਿਹੜੇ ਆਪਣੇ ਕਬੱਡੀ ਦੇ ਸੀਜ਼ਨ ਰਿਹਾ, ਇਹਦੇ ਵਿੱਚ ਆਪਾਂ ਕਿੰਨੇ ਕੱਪ ਟੋਟਲ ਜਿੱਤੇ ਆ?
ਆਪਾਂ ਸੱਤ ਕੱਪ ਜਿੱਤੇ ਆ ਟੋਟਲ।
ਅੱਛਾ ਜੀ।
ਜਿਹਨਾਂ ਵਿੱਚੋਂ ਚਾਰ ਫਸਟ ਆ ਤੇ ਤਿੰਨ ਸੈਕੰਡ ਆ।
ਤਿੰਨ ਸੈਕੰਡ ਆ।
ਹਾਂਜੀ।
ਮੋਸਟਲੀ ਫਾਈਨਲ ਮੈਚ ਕਿਹਦੇ ਨਾਲ ਫਸਦਾ ਰਿਹਾ?
ਬਸ ਇੱਕ ਟੈਲਫੋਰਡ ਦੇ ਨਾਲ।
ਟੈਲਫੋਰਡ ਦੇ ਨਾਲ।
ਹਾਂ, ਟੈਲਫੋਰਡ ਦੇ ਨਾਲ ਆਪਣਾ ਫਾਈਨਲ ਫਸਦਾ ਰਿਹਾ। ਉੱਦਾਂ ਬਾਕੀ ਟੀਮਾਂ ਵੀ ਵਧੀਆ ਸੀ ਸਾਰੀਆਂ।
ਅੱਛਾ।
ਸਾਰੀਆਂ ਟੀਮਾਂ ਦੇ ਨਾਲ ਜਿੱਦਾਂ ਵਧੀਆ ਮੈਚ ਹੋਏ ਜਿੱਦਾਂ। ਅੱਛਾ। ਟੀਮ ਵਧੀਆ ਬਣੀ ਸੀ ਆਪਣੀ।
ਅੱਛਾ।
ਬਹੁਤ ਬੈਲੈਂਸ ਦੇ ਵਿੱਚ ਟੀਮ ਸੀ, ਸਟਾਪਰ, ਰੇਡਰ ਦੋਨਾਂ ਨੇ ਬੜੇ ਰਲ ਕੇ ਕੰਮ ਕੀਤਾ।
ਅੱਛਾ।
ਤੇ ਵਧੀਆ ਆਪਾਂ ਪ੍ਰਦਰਸ਼ਨ ਕੀਤਾ। ਆਪਣੀ ਸਾਰੀ ਟੀਮ ਜਿਹੜੀ ਆ ਹੈਪੀ ਆ ਪਲੇਅਰਾਂ ਤੋਂ। ਵਧੀਆ ਟੀਮ ਖੇਡੀ ਸਾਡੀ।
ਤੇ ਐਤਕੀਂ ਸਾਂਝਾ ਸੀ ਪਿਛਲੀ ਹੇਜ਼ ਦੇ ਨਾਲ, ਪਿਛਲੀ ਵਾਰ ਵਾਂਗੂ ਐਤਕੀਂ ਵੀ ਸਾਂਝਾ ਕਲੱਬ?
ਮਿਡਵੇ ਦੇ ਨਾਲ।
ਮਿਡਵੇ ਦੇ ਨਾਲ,
ਹਾਂ, ਮਿਡਵੇ ਦੇ ਨਾਲ ਸਾਂਝੀ ਟੀਮ ਬਣਾਈ ਸੀ।
ਅੱਛਾ ਜੀ।
ਤਾਂ ਦੋਨਾਂ ਨੂੰ, ਕਿਉਂਕਿ ਸਾਰੇ ਦੋ ਦੋ ਟਾਊਨ ਰਲ ਕੇ ਬਣਾਈ ਸੀ ਟੀਮ, ਆਪਾਂ ਮਿਡਵੇ ਦੇ ਨਾਲ ਬਣਾਈ।
ਹਾਂ।
ਤਾਂ ਵਧੀਆ।
ਐਤਕੀਂ ਦੂਜੇ ਸਾਲ ਇਕੱਠੀ ਬਣੀ ਹੈ ਨਾ?
ਦੂਜੇ ਸਾਲ, ਹਾਂ, ਹੁਣ ਮੋਹਰਲਾ ਤੀਜਾ ਸਾਲ ਹੋ ਜਾਣਾ ਸ਼ੁਰੂ।
ਹਾਂ। ਅੱਛਾ।
ਹਾਂਜੀ।
ਮਤਲਬ ਆਹੋ, ਜੇ ਪਿਆਰ ਹੋਵੇ ਤਾਂ ਹੀ ਨਿਭਦੀ ਆ। ਸੋਨਾ ਡਾਂਸੀਵਾਲ ਜੀ, ਕੱਪ ਤੁਹਾਡੇ ਹੱਥ ਵੀ ਕਾਪੀ ਰਹਿੰਦੀ ਆ, ਹਿਸਾਬ ਕਿਤਾਬ ਤੁਹਾਡੇ ਹੱਥ ਹੀ ਆ ਜ਼ਿਆਦਾ। ਤੁਸੀਂ ਮੈਨੂੰ ਇਹ ਦੱਸੋ ਵੀ ਐਤਕੀਂ ਸਭ ਤੋਂ ਵਧੀਆ ਪਰਫਾਰਮੈਂਸ ਕਲੱਬ ਦੇ ਵਿੱਚੋਂ ਕਿਹੜੇ ਖਿਡਾਰੀ ਦੀ ਰਹੀ?
ਗਿੱਲ ਸਾਹਿਬ, thank you ਤੁਹਾਡਾ ਬਹੁਤ ਬਹੁਤ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚਣ ਲਈ ਇੱਥੇ।
ਹਾਂਜੀ।
ਜਦੋਂ ਵੀ ਲੋੜ ਹੁੰਦੀ ਹੈ ਤੁਸੀਂ ਆਉਂਦੇ ਆ ਤੇ ਅਸੀਂ ਤੁਹਾਡਾ ਪਹਿਲਾਂ thank you ਕਰਦੇ ਹਾਂ।
ਹਾਂਜੀ।
ਜਿੱਦਾਂ ਕਿ ਸਾਡੇ ਆਲ ਓਵਰ ਸਾਰੇ ਪਲੇਅਰਾਂ ਦੀ, ਪਰਫਾਰਮੈਂਸ ਬਰਾਬਰ ਰਹੀ ਆ।
ਹਾਂਜੀ, ਅੱਛਾ।
ਸਾਡੇ ਜਿੱਦਾਂ ਜਾਫੀਆਂ ਦੇ ਵਿੱਚ ਮੁੰਡਾ ਪ੍ਰਤਾਪ ਕੜਿਆਣੇ ਵਾਲਾ।
ਅੱਛਾ।
ਬਹੁਤ ਸੋਹਣਾ ਸੋਹਣ, ਜਾਣੀ ਆਲ ਓਵਰ ਸਾਰੀ ਟੀਮ ਦੀ ਰਲ ਮਿਲ ਕੇ।
ਨਹੀਂ, ਨਾਂ ਲੈ ਦਿਓ, ਕੋਈ ਨਹੀਂ, ਕੋਈ ਚੱਕਰ ਨਹੀਂ।
ਵਧੀਆ ਸੀ ਕਰਕੇ।
ਸਟਾਪਰਾਂ ਦੇ ਵਿੱਚ ਕਿਹੜੇ ਨਾਂ ਵਧੀਆ ਰਹੇ?
ਮਾਈਂਡ ਕਰ ਜਾਂਦੇ ਆ ਕਰਕੇ ਉਹ ਫਿਰ ਇੱਦਾਂ ਕਿਸੇ ਨੂੰ ਕਰ ਨਹੀਂ ਸਕਦੇ। ਸੱਪਾਂ ਵਾਲਾ ਪਾਕਿਸਤਾਨੀ ਪਲੇਅਰ ਸੱਦਿਆ ਸੀ ਅਸੀਂ।
ਅੱਛਾ ਜੀ।
ਏ ਕਲਾਸ ਪਲੇਅਰ ਸੀ, ਬੜੀ ਸੋਹਣੀ ਪਰਫਾਰਮੈਂਸ ਦੀ, ਮੈਚਾਂ ਦੇ ਉਹਨੇ ਪਾਸੇ ਪਲਟੇ ਆ।
ਅੱਛਾ।
ਜਿੱਦਾਂ ਹਰਦੇ ਹਰਦੇ ਮੈਚ ਬਾਜੀ ਵੇਲੇ ਅਸੀਂ ਉਹਨੇ ਨੇ ਦੂਜੀ ਚੇਂਜ ਕੀਤੀ ਗੇਮ ਸਾਰੀ।
ਅੱਛਾ।
ਸੋ ਜਸ਼ਨ ਆਲਮਗੀਰ ਸਾਡਾ ਰੇਡਰ ਸੀ।
ਅੱਛਾ।
ਕਲੀਮੁੱਲਾ ਜੱਟ।
ਹਾਂ।
ਛੋਟਾ ਦੁੱਲਾ।
ਅੱਛਾ।
ਸਾਰੇ ਹੀ ਜਿੱਦਾਂ ਸੋਹਣੇ ਪਲੇਅਰ, ਵਧੀਆ ਪਰਫਾਰਮ ਕੀਤਾ ਉਹਨੇ। ਜਿੱਦਾਂ ਜਾਫੀ ਸਾਡੇ ਸੀਗੇ ਸਾਰੇ ਈ ਹਲਕੇ। ਅੱਛਾ। ਜਿੱਦਾਂ کہندے نا ਚੋਰ ਜੱਫੇ والے سی۔ ਆਹੋ। اوہ ਪਤਾ ਨਹੀਂ ਸੀ ਲੱਗਦਾ। ਹਾਂ। ਚੈਨ ਬਹੁਤ ਸੋਹਣੀ ਚੱਲੀ।
ਪੈ ਨਿਕਲਦੇ ਸੀ।
ਹਾਂਜੀ, ਇੱਥੇ ਮੁੰਡਾ ਸਾਡਾ ਆਪਣਾ ਪੀਤਾ ਡੱਲੇਵਾਲ। ਅੱਛਾ। ਇੱਥੇ ਰਹਿੰਦਾ। ਹਾਂ। ਤੇ ਉਹਦੀ ਵਧੀਆ ਪਰਫਾਰਮੈਂਸ ਸੀ। ਹਾਂ। ਆਲ ਓਵਰ ਟੀਮ ਦੀ ਜਿੰਨੀ ਸਾਡੀ ਆਸ ਸੀਗੀ, ਆਹੋ। ਉਹਦੇ ਨਾਲ ਉਹਨੇ ਵਧੀਆ ਕੰਮ ਕੀਤਾ। ਜਿਹਦੇ ਨਾਲ ਸਾਡੇ ਸਾਰੇ ਈ ਜਿੰਨੇ ਵੀ ਆਪਣੇ ਸਾਰੇ ਸਾਰੇ ਖੁਸ਼ ਆ।
ਮੈਂਬਰ ਖੁਸ਼ ਆ।
ਹਾਂ। ਤੇ ਅੱਜ ਅਸੀਂ ਸਾਰਿਆਂ ਦਾ ਫੇਰ thank you ਕਰਦੇ ਇੱਥੇ ਪਹੁੰਚਣ ਤੇ। ਹਾਂ। ਸਭ ਤੋਂ ਵੱਡੀ ਮਾਇਆ ਦੀ ਸਪੋਰਟ ਹੁੰਦੀ ਭਾਜੀ। ਹਾਂ। ਸਾਰਿਆਂ ਨੇ ਦਿਲ ਖੋਲ੍ਹ ਕੇ ਮਾਇਆ ਦਿੱਤੀ ਆ। ਹਾਂ। ਟਾਈਮ ਦਿੱਤਾ। ਹਾਂ। ਹਰੇਕ ਸੰਡੇ ਤੁਸੀਂ ਦੇਖਿਆ
ਹਰ ਇੱਕ ਸੰਡੇ ਨਿਕਲਣਾ ਬੜਾ ਔਖਾ।
ਸਾਰੇ ਸਾਡੇ ਕਲੱਬ ਦੇ ਮੈਂਬਰ ਹਰੇਕ ਟੂਰਨਾਮੈਂਟ ਤੇ ਪਹੁੰਚਦੇ ਸੀ। ਭਲਾ ਗ੍ਰੇਵਜ਼ੈਂਡ ਹੋਵੇ, ਈਸਟ ਹੋਵੇ, ਜਿੱਧਰਲੀ ਵੀ ਸਾਈਡ ਮਰਜ਼ੀ ਹੋਵੇ, ਸਾਡੇ ਸਾਰੇ ਕਲੱਬ ਦੇ ਬੰਦੇ ਸਾਰਿਆਂ ਨਾਲੋਂ ਜ਼ਿਆਦਾ ਪਹੁੰਚਦੇ ਸੀ। ਜੀ। ਉਹ ਬੜਾ ਟੀਮ ਨੂੰ ਬੂਸਟ ਕਰਦੀ ਉਹ ਚੀਜ਼। ਹਾਂ। ਜਦੋਂ ਮਗਰ 30-40 ਬੰਦੇ ਖੜ੍ਹੇ ਹੁੰਦੇ ਆ, ਜੀ। ਉਹ ਟੀਮ ਨੂੰ ਸਾਡੀ ਨੂੰ ਬੂਸਟ ਕਰਦੀ ਆ। ਅੱਛਾ। ਸੋ thank you ਆ ਸਾਡੇ ਪਲੇਅਰਾਂ ਦਾ, ਹਾਂ। ਕਲੱਬ ਮੈਂਬਰਾਂ ਦਾ, ਹਾਂ। ਸਾਰਿਆਂ ਦਾ। ਹਾਂ। ਅੱਜ ਅਸੀਂ ਸਾਰਾ ਕੁਛ ਜਿੰਨਾ ਵੀ ਸਾਡਾ ਸੀਗਾ ਇਨਕਮਿੰਗ, ਆਊਟਗੋਇੰਗ, ਉਹ ਸਾਰੀ ਅੱਜ ਕਲੀਅਰ ਕੀਤੀ ਆ।
ਆਊਟਗੋਇੰਗ,
ਅੱਛਾ। ਥੋੜ੍ਹਾ ਜਿਹਾ ਹਲੇ ਕੁਛ ਬੰਦਿਆਂ ਦੀ ਸਾਡੀ ਸੇਵਾ ਆਉਣੇ ਵਾਲੀ ਆ। ਉਹ ਅਸੀਂ, ਸਾਡਾ WhatsApp group ਬਣਿਆ ਆ, ਆਹੋ। ਜਿਹ 'ਚ 90-95 ਬੰਦੇ ਸਾਡੇ ਹੈਗੇ ਆ। ਜੀ। ਤੇ ਉਹ ਅਸੀਂ ਐਂਡ ਕਰ ਦਿਆਂਗੇ ਉੱਥੇ। ਤੇ ਮੋਹਰਲੇ ਅੱਜ ਖਤਮ ਆ ਤੇ ਮੋਹਰਲੇ ਸੀਜ਼ਨ ਦੀਆਂ ਤਿਆਰੀਆਂ ਸ਼ੁਰੂ ਆ ਬਸ।
ਬਸ ਠੀਕ ਹੈ ਜੀ।
ਕਬੱਡੀ ਨਹੀਂ ਬੰਦ ਹੁੰਦੀ।
ਅੱਛਾ ਜੀ, ਇਹ ਇੱਕ ਸਵਾਲ ਤੁਹਾਨੂੰ ਆਖਰੀ ਹੈ, ਜਿਹੜਾ ਜਦੋਂ ਇਹ ਸ਼ੁਰੂਆਤ ਕੀਤੀ ਸੀ, ਕਿੰਨੇ ਮੈਂਬਰ ਸ਼ੁਰੂਆਤ ਦੇ ਵਿੱਚ ਜੁੜੇ ਸੀ ਸਭ ਤੋਂ ਪਹਿਲਾਂ?
ਜਿੱਦਾਂ ਅਸੀਂ 2004 ਦੇ ਜੁੜੇ ਹਾਂ ਕਲੱਬ, ਇਹ ਜਿਹੜੀ ਜਿੱਦਾਂ ਛਿੰਦੇ ਅਮਲੀ ਵਾਲੀ ਕਲੱਬ ਆ ਇਹ, ਅੱਛਾ। Sikh temple kabaddi club.
ਹਾਂਜੀ।
ਛਿੰਦੇ ਅਮਲੀ ਦੇ ਨਾਲ ਮਸ਼ਹੂਰ ਸੀ।
ਆਹੋ।
ਤੇ 2004 ਤੋਂ ਤੁਰੇ ਹਾਂ ਤੇ ਉਦੋਂ ਅਸੀਂ 2008 ਦੇ ਵਿੱਚ ਛਿੰਦੇ ਦੀ ਅਚਾਨਕ ਮੌਤ ਹੋ ਗਈ।
ਆਹੋ।
ਉਦੋਂ ਬਾਅਦ ਅਸੀਂ ਪੰਜ ਜਣੇ ਹੁੰਦੇ ਸੀਗੇ।
ਅੱਛਾ ਜੀ।
ਮੈਂ, ਭਾਈ ਸਮਰਾ, ਹਾਂ। ਤੇ ਬਿੰਦਰ ਮਾਹਲ, ਹਾਂ। ਤੇ ਆਪਣਾ ਮੇਜਰ ਗਾਖਲ, ਹਾਂ। ਤੇ ਆਪਣੇ ਘੁੱਗੀ। ਅੱਛਾ। ਜਿੰਦਰ ਘੁੱਗੀ। ਹਾਂ। ਮਸੀਹਾਂ ਵਾਲਾ। ਤੇ ਨਾਲ ਸਪੋਰਟਰ ਸੀਗੇ, ਪਰ ਮੇਨ ਮੂਹਰੇ ਪੰਜ ਬੰਦੇ ਸੀਗੇ। ਅੱਛਾ। ਤੇ ਉਸ ਤੋਂ ਬਾਅਦ ਫਿਰ 14 ਤੱਕ, 15 ਤੱਕ ਵਧੀਆ ਚੱਲਿਆ। ਹਾਂ। ਤੇ 15 ਤੋਂ ਬਾਅਦ ਫਿਰ ਪੱਡੀ ਬੰਦ ਹੋ ਗਈ ਨੀਲੀ ਇੱਥੇ। ਤਾਂ ਹੁਣ 2-3 ਸਾਲ ਹੋਏ ਆ ਕਬੱਡੀ ਮੁੜ ਕੇ ਚੱਲੀ। ਤੇ ਜਦੋਂ ਪਿਛਲੇ ਤੋਂ ਪਿਛਲੇ ਸਾਲ, ਜਿੱਦਾਂ ਆਹ ਤੀਜਾ ਸਾਲ ਆ ਵੈਸੇ। ਜੀ। ਤੇ ਉਦੋਂ ਅਸੀਂ ਟੈਲੀਫੋਨ ਦੇ ਨਾਲ ਰਲ ਕੇ ਟੀਮ ਬਣਾਈ ਸੀਗੀ। ਅੱਛਾ। ਤੇ ਉਦੋਂ ਸਾਡੇ ਕੋਲ 40 ਮੈਂਬਰ ਸੀਗੇ। ਅੱਛਾ। ਤਾਂ ਫਿਰ ਹੁਣ ਬਾਬੇ ਦੀ ਕਿਰਪਾ ਦੇ ਨਾਲ ਸਾਡੇ ਕੋਲ 90 ਪਲੱਸ।
90 ਪਲੱਸ।
ਹਾਂ। ਤੇ ਬਾਬੇ ਦੀ ਕਿਰਪਾ ਨਾਲ, ਜਿੱਦਾਂ ਮੈਂ ਅੱਗੇ ਵੀ ਤੁਹਾਨੂੰ ਕਿਹਾ ਵੀ ਮੂਹਰਲੇ ਸਾਲ 100 ਤੋਂ ਟਪਾਵਾਂਗੇ, ਮੈਂਬਰ ਹੋਰ ਜੋੜਾਂਗੇ। ਤੇ ਬਾਕੀ ਸਾਰੇ ਜਿੱਦਾਂ ਸਾਡੀ ਕਲੱਬ ਦਾ ਇਹ ਆ ਵੀ ਸਾਰੇ ਇਕੁਅਲ ਆ। ਇੱਥੇ ਕੋਈ ਇੱਦਾਂ ਨਹੀਂ ਗਾ ਵੀ ਅੱਗੇ ਪਿੱਛੇ ਜਾਂ ਉੱਚਾ ਨੀਵਾਂ, ਸਾਰੇ ਇਕੁਅਲ ਆ, ਬਰਾਬਰ ਆ, ਹਰੇਕ ਨੂੰ ਬਰਾਬਰ ਹੱਕ ਆ, ਸਾਰਾ ਕੁਛ ਸਾਹਮਣੇ ਆ।
ਬਿਲਕੁਲ। ਜਿੱਦਾਂ ਸਾਫ਼ ਸੁਥਰਾ ਕੰਮ।
ਸਾਫ਼ ਸੁਥਰਾ ਕੰਮ।
ਸਮਰਾ ਅੰਕਲ, ਤੁਹਾਨੂੰ ਮੈਂਬਰ ਵੀ 100, ਮੈਨੂੰ ਲੱਗਦਾ ਤੁਹਾਨੂੰ ਵੀ ਅਸੀਂ 100 ਤੋਂ ਟਪਾਵਾਂਗੇ ਉਮਰ 'ਚ ਵੀ। ਹੈਂ? ਹੈਂ? ਉਮਰ ਟੱਪਣਗੇ। ਹੈਂ? ਚਿਹਰੇ ਦੀ ਲਾਲੀ ਦੱਸਦੀ ਅੰਕਲ ਦੀ, ਅੰਕਲ ਕਾਇਮ ਆ। ਹੈਂ? ਸਿਆਣੇ ਦਾ ਹੌਸਲਾ ਹੁੰਦਾ। ਹੋਰ ਬਾਈ ਜੀ, ਕੋਈ ਆਪਣਾ ਕੋਈ ਵਿਚਾਰ, ਕੋਈ ਕੁਝ ਕਹਿਣਾ ਚਾਹੁੰਦਾ ਹੋਵੇ, ਦੱਸੋ ਮੈਨੂੰ। ਹਾਂਜੀ, ਜਸ ਭਾਜੀ, ਕਿੱਦਾਂ ਜੀ? ਸਤਿ ਸ੍ਰੀ ਅਕਾਲ ਜੀ। ਕਿੱਦਾਂ ਜੀ?
ਬਹੁਤ ਵਧੀਆ ਜੀ, ਠੀਕ ਠਾਕ ਹੈ ਅੱਜ।
ਕਿੱਦਾਂ, ਕਿੰਨੇ ਕੁ ਮੈਚ, ਸਾਰੇ ਟੂਰਨਾਮੈਂਟਾਂ ਤੇ ਪਹੁੰਚੇ ਜਾਂ ਕੋਈ ਮਿਸ ਵੀ ਹੋਇਆ?
ਸਾਰਿਆਂ ਤੇ ਪਹੁੰਚੇ, ਇੱਕ ਤਾਂ ਮਿਸ ਹੋ ਗਿਆ ਵਿੱਚ।
ਅੱਛਾ ਜੀ।
ਗ੍ਰੇਵਜ਼ੈਂਡ ਵਾਲਾ। ਤੇ ਬਾਕੀ ਸਾਰੇ ਪਹੁੰਚੇ।
ਜਦੋਂ ਟੀਮ ਜਿੱਤਦੀ ਆ, ਚਾਅ ਜਿਹਾ ਤਾਂ ਚੜ੍ਹਦਾ, ਖੁਸ਼ੀ ਤਾਂ ਹੁੰਦੀ ਕਿ?
ਪੂਰਾ ਚੜ੍ਹਦਾ ਜੀ।
ਅੱਛਾ।
ਬੱਲੇ ਬੱਲੇ ਹੁੰਦੀ ਫਿਰ।
ਹਾਂ।
ਪੈਸਾ ਵੀ ਜੇਬ ਚੋਂ ਨਿਕਲਦਾ ਫਿਰ।
ਹਾਂ।
ਤੇ ਪੈਸਾ ਹੋਊਗਾ ਤਾਂ ਪਲੇਅਰ ਪਲੇਅਰ ਵੀ ਤੁਹਾਨੂੰ ਪਤਾ ਤਾਂ ਹੀ ਆ।
ਫੇਰ ਆਉਂਦੇ ਆ। ਤਾਂ ਹੀ ਆਉਂਦੇ ਆ। ਨਹੀਂ, ਪਲੇਅਰ ਏਦਾਂ ਆ, ਚਲੋ ਉਹਨਾਂ ਦਾ ਮਾਣ ਸਤਿਕਾਰ ਕਰਨਾ ਬਣਦਾ, ਇੰਨੀ ਮਿਹਨਤ ਕਰਦੇ ਆ।
ਐਡੀ ਦੂਰੋਂ ਖੇਡਣ ਆਏ।
ਖੇਡਣ ਆਏ ਉਹਨਾਂ ਦਾ। ਹਾਂ, ਇਹ ਸਾਰੇ ਬਿਲਕੁਲ ਜੀ।
ਬਹੁਤ ਵਧੀਆ ਸਾਡੇ ਭਰਾ ਜਿਹੜੇ ਸਾਰੇ ਬੈਠੇ ਆ।
ਹਾਂਜੀ।
ਇਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ।
ਹਾਂ।
ਇਹਨਾਂ ਦਾ ਬਹੁਤ ਧੰਨਵਾਦ।
ਬਿਲਕੁਲ ਜੀ।
ਹਾਂ, ਸਾਰੇ ਵੀਰਾਂ ਦਾ ਬਹੁਤ ਵਧੀਆ ਐਤਕੀਂ ਸਾਡਾ ਗਰੁੱਪ ਰਿਹਾ। ਬਸ ਸ਼ੁਕਰਾਨਾ ਅੱਜ ਕਰਨਾ ਇਹ ਵਾਹਿਗੁਰੂ ਦਾ ਇੱਥੇ ਸਹਿਲ ਸਟਰੀਟ ਗੁਰਦੁਆਰੇ।
ਜੀ।
ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀ।
ਜੀ।
ਸ਼ੁਕਰਾਨਾ ਕੀਤਾ ਤੇ ਵਾਹਿਗੁਰੂ ਅੱਗੇ ਇਹ ਅਰਦਾਸ ਕੀਤੀ ਆ ਵੀ ਜਿੱਦਾਂ ਆਹ 2 ਸਾਲ ਅਸੀਂ ਚੱਲੇ ਆਂ, ਏਦਾਂ ਹੀ ਅਗਾਂਹ ਰੱਬ ਸਾਨੂੰ ਏਦਾਂ ਹੀ ਜੋੜੀਆਂ ਬਣਾਈ ਰੱਖੇ।
ਜੋੜੀ ਬਣਾ ਕੇ। ਬਰਮੀ ਸਾਹਿਬ, ਠੀਕ ਠਾਕ ਜੀ? ਤੁਹਾਡੇ ਹੁੰਦਾ ਮੈਂ ਹੀ ਬੋਲ ਦਵਾਂ। ਠੀਕ ਹੈ ਜੀ। ਹੋਰ ਬਾਈ ਜੀ, ਕੁਛ ਕਹਿਣਾ ਚਾਹੋਗੇ?
ਨਹੀਂ, ਕੁਛ ਨਹੀਂ, ਬਸ ਇਹ ਕਹਿਣਾ ਚਾਹੁੰਦੇ ਆ ਵੀ ਜਿੰਨੇ ਵੀ ਸਾਰੇ ਆਪਣੇ ਮੈਂਬਰ ਆ, ਹਾਂਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਨੇ ਐਨ ਖੁੱਲ੍ਹੇ ਦਿਲ ਦੇ ਨਾਲ ਸਾਰਿਆਂ ਨੇ ਸੇਵਾ ਨਿਭਾਈ ਆ। ਤੇ ਪੈਸਿਆਂ ਵੱਲੋਂ ਵੀ ਤੇ ਟਾਈਮ ਵੱਲੋਂ ਵੀ।
ਜੀ।
ਕਿਉਂਕਿ ਸਪੋਰਟ ਸਭ ਤੋਂ ਵੱਧ ਆਪਣੀ ਹੁੰਦੀ ਰਹੀ ਆ।
ਜੀ।
ਇਹ ਉੱਤੇ ਟੂਰਨਾਮੈਂਟਾਂ ਤੇ।
ਜੀ।
ਸਾਰੀਆਂ ਕਲੱਬਾਂ ਨੂੰ ਇਹ ਫਿਕਰ ਪਿਆ ਹੁੰਦਾ ਸੀ ਵੀ ਇਹਨਾਂ ਦੇ ਸਪੋਰਟਰ ਜ਼ਿਆਦੇ ਆ।
ਜ਼ਿਆਦੇ ਆ।
ਇਹਨਾਂ ਨੂੰ ਕਿੱਦਾਂ ਸਾਂਭਣਾ ਹੈ।
ਹਾਂ।
ਤੇ ਪਰ ਬਹੁਤ ਵਧੀਆ ਟੂਰਨਾਮੈਂਟ ਸਕਸੈਸਫੁਲੀ ਨਿਬੜ ਗਿਆ ਸਾਰੇ। ਤੇ ਪਲੇਅਰ ਵੀ ਸਾਰੇ ਐਨ ਸਕਸੈਸਫੁਲੀ ਵਧੀਆ ਹੋਇਆ।
ਜੀ।
ਮਾੜੀਆਂ ਮੋਟੀਆਂ ਤਾਂ ਸੱਟਾਂ ਚਲੋ ਲੱਗਦੀਆਂ ਰਹਿੰਦੀਆਂ।
ਜੀ।
ਪਰ ਬਹੁਤ ਵਧੀਆ ਨਿਬੜ ਗਿਆ। ਹਾਂਜੀ, ਬੜੀ ਬੜੀ ਮਿਹਰਬਾਨੀ ਸਾਰਿਆਂ ਦੀ, ਮਹਾਰਾਜ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਅਸੀਂ।
ਬਿਲਕੁਲ ਜੀ, ਨੀਤਾਂ ਨੂੰ ਮੁਰਾਦਾਂ ਜੀ। ਹਾਂਜੀ। ਹੋਰ ਬਾਈ ਜੀ, ਆਪਣੇ ਸੇਵਾਦਾਰ ਖੜ੍ਹੇ ਨੇ ਇੱਧਰ, ਆਜ਼ਾਦ ਲਾਇਨਸ ਕਲੱਬ। ਹਾਂਜੀ।
ਬਸ ਠੀਕ ਠਾਕ ਹੈ। ਅੱਜ ਮਹਾਰਾਜ ਦਾ ਸ਼ੁਕਰ ਕਰਨ ਆਏ, ਸ਼ੁਕਰਾਨਾ ਕਰਨ ਆਏ ਸੀਗੇ।
ਜੀ।
ਤੇ ਚਲੋ ਬਹੁਤ ਸਕਸੈਸਫੁਲੀ ਸਾਡਾ ਜੋ ਵੀ ਕਾਰਜ ਨਿਬੜਿਆ।
ਜੀ।
ਤੇ ਬਾਕੀ ਠੀਕ ਠਾਕ ਹੈ।
ਜੀ, ਸ਼ੁਕਰੀਆ। ਹੋਰ ਬਾਈ ਜੀ, ਕੁਛ ਕਹਿਣਾ ਚਾਹੁੰਦੇ ਆ? ਠੀਕ ਹੈ ਜੀ, ਓਕੇ ਜੀ। ਬਲ ਸਾਹਿਬ, ਤੁਸੀਂ ਵੀ ਕਬੱਡੀ ਦੇ ਵਾਹਵਾ ਸ਼ੌਕੀਨ ਆ ਐਤਕੀਂ? ਹਾਂ, ਸਤਿ ਸ੍ਰੀ ਅਕਾਲ ਜੀ। ਕੁਛ ਕਹਿਣਾ ਚਾਹੁੰਦੇ ਆ ਖਿਡਾਰੀਆਂ ਬਾਰੇ, ਟੀਮਾਂ ਬਾਰੇ? ਐਤਕੀਂ ਟੀਮਾਂ ਉਹ ਤਾਂ ਸਾਰੀਆਂ ਤਕੜੀਆਂ ਸੀ ਜਾਂ?
ਟੀਮਾਂ ਸਾਰੀਆਂ ਜੀ, ਐਤਕੀਂ ਟੀਮ ਚੜ੍ਹਦੀ ਤੋਂ ਚੜ੍ਹਦੀ ਸੀ ਸਾਰੀਆਂ।
ਤੇ ਚੜ੍ਹਦੀ ਤੋਂ ਚੜ੍ਹਦੀ ਹੁੰਦੀ ਫਿਰ ਮੈਚ ਕੱਪ ਇਹ ਫਸਵੇਂ ਜਾਂਦੇ ਫਿਰ।
ਨਹੀਂ, ਨਹੀਂ, ਗਏ ਫਸਵੇਂ ਆ ਗਿੱਲ ਸਾਹਿਬ।
ਹਾਂ।
ਅੱਧੇ ਤੇ ਡੇਢ ਤੇ, ਅੱਧੇ ਤੇ ਡੇਢ ਤੇ ਏਦਾਂ ਹੀ ਗਈਆਂ ਟੀਮਾਂ।
ਹਾਂ।
ਹਾਂਜੀ।
ਹਾਂ, ਅੱਛਾ।
ਅੱਧੇ ਤੇ ਡੇਢ ਤੇ, ਅੱਧੇ ਤੇ ਡੇਢ ਤੇ।
ਅੱਛਾ, ਅੱਧੇ ਡੇਢ ਡੇਢ ਤੇ ਕੰਮ।
ਏਦਾਂ ਮੁਕਾਬਲੇ ਰਹੇ ਆ।
ਅੱਛਾ ਜੀ।
ਫਸਵੇਂ ਪੂਰੇ।
ਹਾਂ।
ਉਹਨਾਂ ਫਸਵਿਆਂ ਦੇ ਵਿੱਚੋਂ ਕੱਪ ਚੱਕੇ ਆ।
ਆਪਣੇ ਮੁੰਡੇ ਵਾਹਵਾ ਜ਼ੋਰ ਮਾਰਦੇ ਰਹੇ। ਕੱਪ ਚੱਕਿਆ, ਹਾਂ।
ਕਿੱਦਾਂ ਦੀ ਟੀਮ ਹੋਊਗੀ, ਹੈ ਨਾ?
ਹਾਂ।
ਕਿੰਨਾ ਪ੍ਰਮੋਟਰਾਂ ਨੇ ਜ਼ੋਰ ਲਾ ਕੇ ਟੀਮ ਬਣਾਈ ਕਿੱਦਾਂ ਦੀ।
ਤੇ ਐਤਕੀਂ ਫਿਰ ਟੀਮ ਅਗਲੀ ਵਾਰੀ ਉਹੀ ਆਊਗੀ ਜਾਂ ਨਵੇਂ?
ਨਹੀਂ।
ਚੇਂਜ?
ਚੇਂਜ ਹੋਣਗੇ।
ਚੇਂਜ ਹੋਣਗੇ। ਚੇਂਜ ਹੋਣਗੇ।
ਹੋਰ ਕਿੱਦਾਂ ਜਨਾਬ?
ਠੀਕ ਹੈ।
ਕੁਛ ਕਹਿਣਾ ਚਾਹੁੰਦੇ ਆ?
ਬਸ ਇਹੀ ਕਹਿਣਾ ਚਾਹੁੰਦੇ ਜੀ, ਤੁਸੀਂ ਟੀਮਾਂ ਦੀ ਗੱਲ ਕੀਤੀ ਆ ਬਈ ਜੇ ਹਿਸਾਬ ਨਾਲ ਸਾਡੀ ਟੀਮ ਨੂੰ ਹਾਲੇ 2 ਸਾਲ ਹੀ ਹੋਏ ਆ ਬਣਦੀ ਨੂੰ, ਆਹੋ।
ਜੀ।
ਉਸ ਹਿਸਾਬ ਦੇ ਨਾਲ ਬਹੁਤ ਚੋਟੀ ਦੀਆਂ ਟੀਮਾਂ ਨੂੰ ਹਰਾ ਕੇ ਕੱਪ ਜਿੱਤੇ ਗਏ ਆ। ਆਹੋ। ਤੇ ਬਾਕੀ ਟੀਮਾਂ ਜਿੱਦਾਂ ਕਹਿ ਲਓ ਬੜੀਆਂ ਨਾਮੀ ਇੱਥੇ ਦੀਆਂ ਪੁਰਾਣੀਆਂ ਟੀਮਾਂ ਜਿਹੜੀਆਂ, ਜੀ, ਕਹਿੰਦੀਆਂ ਕਹਾਉਂਦੀਆਂ, ਉਹਨਾਂ ਨੂੰ ਹਰਾ ਕੇ ਕੱਪ ਜਿੱਤੇ ਆ। ਜੀ। ਤੇ ਬਹੁਤ ਖੁਸ਼ ਆ ਸਾਰੇ ਮੈਂਬਰ ਟੀਮ ਦੀ ਪਰਫਾਰਮੈਂਸ ਤੋਂ।
ਜੀ, ਸ਼ੁਕਰੀਆ ਜੀ, ਸ਼ੁਕਰੀਆ। ਠੀਕ ਆ ਜੀ। ਹਾਂਜੀ ਬਾਈ ਜੀ ਹੁਣੀ ਇੰਗਲਿਸ਼ ਵਿੱਚ ਕੋਈ ਕਹਿਣਾ ਚਾਹੁੰਦੇ ਜੀ ਤੁਸੀਂ? ਏਦਾਂ ਨਹੀਂ, ਦੱਸੋ ਕੁਛ, ਏਦਾਂ ਨਹੀਂ। ਨਹੀਂ, ਨਹੀਂ, ਨਹੀਂ।
Thank you ਤੁਹਾਡਾ।
ਹੈਂ? ਨਹੀਂ, thank you ਤਾਂ ਨਹੀਂ, ਇਹ ਤਾਂ ਧੰਨਵਾਦ ਤੁਹਾਡਾ ਵੀ, ਪਰ ਪਿਆਰ ਨਾਲ ਕੁਛ ਤਾਂ ਕਹੋ ਨਾ।
ਨਹੀਂ, ਨਹੀਂ, ਨਹੀਂ।
ਹੈਂ? ਚਲੋ, ਚਲੋ, ਠੀਕ ਆ ਜੀ। ਅੱਛਾ ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਐਤਕੀਂ ਜਿਹੜੀ ਅਗਲੀ ਵਾਰੀ ਟੀਮ ਜਿਹੜੀ ਆ, ਉਹ ਦਿਮਾਗ ਦੇ ਵਿੱਚ ਚੱਲਣ ਲੱਗ ਪਈ ਗੱਲ ਵੀ ਕਿਹੜੇ ਖਿਡਾਰੀ ਆਉਣੇ ਆ, ਕਿਹੜੇ ਨਹੀਂ, ਕਿੱਦਾਂ?
ਪੂਰੀ ਤਿਆਰੀ ਹੈ ਜੀ।
ਹਾਂ, ਇਹ ਕਦੋਂ ਕੁ ਤੋਂ ਪ੍ਰੋਸੈਸ ਸ਼ੁਰੂ ਹੋ ਜਾਂਦਾ ਦਾ?
ਅੱਜ ਤੋਂ।
ਹੈਂ?
ਅੱਜ ਤੋਂ ਸ਼ੁਰੂ ਹੀ ਆ ਜਿਹੜਾ ਆਹ ਨਿਬੜ ਗਿਆ।
ਅੱਛਾ।
ਗਾਂਹ ਤਾਂ ਸ਼ੁਰੂ ਹੀ ਹੈਗਾ।
ਨਹੀਂ, ਜਦੋਂ ਖਿਡਾਰੀ ਚੁਣਦੇ ਆ, ਉਹਦੇ ਪਿੱਛੇ ਕਿੱਦਾਂ, ਮਤਲਬ ਮੈਚ ਦੇਖਦੇ ਰਹਿੰਦੇ ਆ ਵੀ ਕਿਹੜਾ ਖਿਡਾਰੀ ਕਿੱਦਾਂ ਚੱਲ ਰਿਹਾ, ਕਿੱਦਾਂ? ਕਿਉਂਕਿ ਇਹ ਕਿਹਾ ਜਾਂਦਾ ਕਿ ਜਦੋਂ ਵੀ ਨਵਾਂ ਖਿਡਾਰੀ ਪੰਜਾਬ 'ਚ ਉੱਠਦਾ ਤੇ ਉਹ ਸਭ ਤੋਂ ਪਹਿਲਾਂ ਇੰਗਲੈਂਡ 'ਚ ਆਉਂਦਾ, ਤੇ ਇੰਗਲੈਂਡ ਵਾਲਿਆਂ ਨੂੰ ਕਿਹੜਾ ਇਲਹਾਮ ਹੋ ਜਾਂਦਾ ਵੀ ਫਲਾਨਾ ਵਧੀਆ। ਉਹ ਵੀ ਲੋਕਾਂ ਦੇ ਮੂੰਹੋਂ ਤੁਸੀਂ ਗੱਲ ਸੁਣਦੇ ਹੁੰਦੇ ਜਾਂ ਮੈਚ ਦੇਖਦੇ ਆ?
ਕਬੱਡੀ ਦਾ ਸ਼ੌਂਕ ਹੀ ਸਾਡੇ ਕਲੱਬ ਦੇ ਬੰਦਿਆਂ ਨੂੰ ਸਾਰਿਆਂ ਨੂੰ ਹੀ ਬਹੁਤ ਆ ਬਾਬੇ ਦੀ ਮਿਹਰ ਨਾਲ।
ਆਹੋ।
ਸੋ ਜਦੋਂ ਵੀ ਇੱਥੇ ਵਿਹਲਾ ਟਾਈਮ ਆ, ਤੁਹਾਨੂੰ ਪਤਾ ਹੁਣ ਇੰਡੀਆ ਸੀਜ਼ਨ ਚੱਲ ਪਿਆ।
ਆਹੋ।
ਜਿੱਦਾਂ ਸਮਰ ਦੇ ਮੈਚ ਉੱਥੇ ਸਟਾਰਟ ਆ।
ਆਹੋ।
ਉਹਦੀ ਪਲੇਅਰ ਦੀ ਪਰਫਾਰਮੈਂਸ, ਹੁਣ ਕਈ ਪਲੇਅਰ ਆ ਵੱਡੇ ਨਾਂ ਵਾਲੇ ਆ, ਉਹ ਇੰਜਰਡ ਹੋ ਜਾਂਦੇ ਆ, ਦੱਸਦੇ ਨਹੀਂ ਬਾਈ ਵੇਲੇ।
ਅੱਛਾ।
ਉਹ ਫੇਰ ਦੇਖਣਾ ਪੈਂਦਾ ਹੈ ਨਾ, ਹਾਂ, ਕਿਹੜਾ ਪਲੇਅਰ ਪਰਫਾਰਮ ਕਰਦਾ। ਹਾਂ। ਤਕੜਾ ਮਾੜਾ ਅੱਜ ਦੇ ਟਾਈਮ 'ਚ ਕਬੱਡੀ 'ਚ ਕੋਈ ਪਲੇਅਰ ਨਹੀਂ।
ਅੱਛਾ।
ਜਿਹਦਾ ਇੰਡੀਆ ਦੇ ਪਰਫਾਰਮ ਵਧੀਆ ਆ, ਆਹੋ, ਉਹ ਇੱਥੇ ਆ ਕੇ ਵੀ ਵਧੀਆ ਕਰਦਾ। ਕਈ ਪਲੇਅਰ ਘਾਹ ਦੇ ਚੰਗੇ ਆ, ਮਿੱਟੀ ਦੇ ਚੰਗੇ ਆ। ਹਾਂ। ਸੋ ਸਾਰਿਆਂ ਦਾ ਦੇਖਣਾ ਪੈਂਦਾ, ਬੈਲੈਂਸ ਦੀ ਟੀਮ ਆ। ਐਤਕੀਂ ਸਾਡੀ ਟੀਮ ਉਹੀ ਗੱਲ ਆ ਕਿ ਸਾਰੇ ਕਹਿੰਦੇ ਜਾਫੀ ਹਲਕੇ ਆ, ਆਹ, ਪਰ ਉਹਨੇ ਵੱਡੇ ਰੇਡਰ ਡੱਕੇ।
ਵੱਡੇ ਰੇਡਰ।
ਹੈ ਨਾ, ਇਹ ਪਲੇਅਰ ਦੀ ਗੇਮ ਚੱਲੀ ਦਾ ਹੈ।
ਸੋ ਨਿਗਾਹ ਰੱਖਦੇ ਆ ਜੀ ਪੂਰੀ। ਸੋ ਇਹ ਸੀ ਅੱਜ Sikh temple kabaddi club Wolverhampton ਦੀ ਮੀਟਿੰਗ, ਜਿਸ ਦਾ ਵਿੱਚ ਆਪਾਂ ਜਿਹੜੇ ਜਿਹੜੇ ਕੱਪ ਵੀ ਜਿਹਨਾਂ ਨੂੰ ਦੇਣੇ ਵਾਲੇ ਸੀ ਦਿੱਤੇ ਗਏ ਆ, ਤੇ ਅੱਜ ਅਗਲੇ ਸਾਲ ਦੇ ਸੀਜ਼ਨ ਦੀ ਵੀ ਤਿਆਰੀ ਆ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ ਦੇਖਣ ਦੇ ਲਈ। ਮਿਲਦੇ ਆ ਫਿਰ ਅਗਲੀ ਕਿਸੇ ਅਪਡੇਟ ਦੇ ਨਾਲ। ਚੜ੍ਹਦੀ ਕਲਾ।